ਸਮਾਂ ਸਿਖਾ ਦਿੰਦਾ ਹੈ ਚੱਲਣਾ ਬਿਨਾਂ ਕਿਸੇ ਸਹਾਰੇ ਤੋਂ, ਜ਼ਿੰਦਗੀ ਨਹੀਂ ਕਦੇ ਰੁਕਦੀ ਹੁੰਦੀ ਇੱਕ ਬਾਜੀ ਹਾਰੇ ਤੋਂ। ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇਵ ਆਨਲਾਈਨ ਸਰਵਿਸਿਜ਼ ਵਿਖੇ। ਸੋ ਦੋਸਤੋ, ਆਪਾਂ ਨੂੰ ਜ਼ਿੰਦਗੀ ਦੇ ਵਿੱਚ ਇੱਕ ਡਾਕੂਮੈਂਟ ਦੀ ਕਾਫੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਬਹੁਤ ਵੈਸੇ ਤਾਂ ਬਹੁਤ ਸਾਰੇ ਡਾਕੂਮੈਂਟਾਂ ਦੀ ਆਪਾਂ ਨੂੰ ਦਿਨ ਪ੍ਰਤੀ ਦਿਨ ਲੋੜ ਪੈਂਦੀ ਰਹਿੰਦੀ ਹੈ ਔਰ ਉਹਨਾਂ ਦੇ ਵਿੱਚੋਂ ਖਾਸ ਕਰ ਜੋ ਸਟੂਡੈਂਟ ਪੜ੍ਹਦੇ ਹਨ ਜਾਂ ਆਪਾਂ ਜੌਬ ਵਗੈਰਾ ਲੈਣੀ ਹੋਵੇ, ਉਸ ਵਕਤ ਇੱਕ ਡਾਕੂਮੈਂਟ ਦੀ ਲੋੜ ਪੈਂਦੀ ਹੈ, ਜਿਸ ਨੂੰ ਕਿ ਬੋਲਿਆ ਜਾਂਦਾ ਹੈ ਰੂਰਲ ਏਰੀਆ ਸਰਟੀਫਿਕੇਟ, ਪੇਂਡੂ ਖੇਤਰੀ ਸਰਟੀਫਿਕੇਟ। ਜਿਹੜੇ ਕਿ ਲੋਕ ਰੂਰਲ ਏਰੀਆ ਤੋਂ ਸੰਬੰਧ ਰੱਖਦੇ ਹਨ, ਪੇਂਡੂ ਖੇਤਰ ਤੋਂ ਸੰਬੰਧ ਰੱਖਦੇ ਹਨ, ਉਹਨਾਂ ਨੂੰ ਆਪਣੀ ਆਇਡੈਂਟੀਟੀ ਦਿਖਾਉਣ ਦੇ ਲਈ, ਆਪਣੀ ਪਹਿਚਾਣ ਦਿਖਾਉਣ ਦੇ ਲਈ ਕਿ ਜੀ ਅਸੀਂ ਪੇਂਡੂ ਖੇਤਰ ਤੋਂ ਸੰਬੰਧ ਰੱਖਦੇ ਹਾਂ, ਇੱਕ ਡਾਕੂਮੈਂਟ ਦੇਣਾ ਪੈਂਦਾ ਹੈ ਜਿਸ ਨੂੰ ਕਿ ਬੋਲਿਆ ਜਾਂਦਾ ਹੈ ਰੂਰਲ ਏਰੀਆ ਸਰਟੀਫਿਕੇਟ। ਇਸ ਦੇ ਲਈ ਪਹਿਲਾਂ ਤੁਹਾਨੂੰ ਇੱਕ ਫਾਰਮ ਫਿਲ ਕਰਨਾ ਪਵੇਗਾ। ਫਿਲ ਕਰਕੇ ਫਾਰਮ ਨੂੰ ਤੁਹਾਨੂੰ ਉਹ ਵੈਰੀਫਾਈ ਕਰਵਾਉਣਾ ਪਵੇਗਾ, ਠੀਕ ਹੈ ਜੀ, ਸੰਬੰਧਿਤ ਆਪਣੇ ਪਿੰਡ ਦੇ ਨੰਬਰਦਾਰ, ਸਰਪੰਚ ਔਰ ਪਟਵਾਰੀ ਤੋਂ। ਔਰ ਉਹ ਫਾਰਮ ਆਪਾਂ ਕਿੱਥੋਂ ਡਾਊਨਲੋਡ ਕਰ ਸਕਦੇ ਹਾਂ, ਇਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਿੱਤਾ ਜਾਵੇਗਾ। ਔਰ ਫਾਰਮ ਨੂੰ ਆਪਾਂ ਫਿਲ ਕਿਵੇਂ ਕਿਸ ਤਰ੍ਹਾਂ ਕਰਨਾ ਹੈ, ਹੱਥ ਦੇ ਨਾਲ ਫਾਰਮ ਨੂੰ ਕਿਸ ਤਰ੍ਹਾਂ ਆਪਾਂ ਭਰਨਾ ਹੈ, ਇਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ ਜਾਵੇਗਾ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਫਾਰਮ ਨੂੰ ਆਪਾਂ ਕਿਸ ਤਰ੍ਹਾਂ ਫਿਲ ਕਰ ਸਕਦੇ ਹਾਂ। ਫਾਰਮ ਫਿਲ ਕਰਨ ਤੋਂ ਪਹਿਲਾਂ ਦੋਸਤੋ, ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜੇਕਰ ਹਾਲੇ ਤੱਕ ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਅਤੇ ਜਿੱਦਾਂ ਦੇ ਵੀ ਤੁਹਾਡੇ ਵਿਚਾਰ ਨੇ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ। ਆਜੋ ਹੁਣ ਆਪਾਂ ਚੱਲਦੇ ਹਾਂ ਫਾਰਮ ਫਿਲ ਕਰਨ।
ਜੀ ਦੋਸਤੋ, ਤੁਸੀਂ ਆਪਣੇ ਸਿਸਟਮ ਦੇ ਵਿੱਚ connect dot punjab dot gov dot in website 'ਤੇ ਚਲੇ ਜਾਣਾ ਹੈ। ਇਸ ਦੇ ਹੋਮ ਪੇਜ 'ਤੇ ਜਾ ਕੇ ਤੁਸੀਂ ਅਪਲਾਈ 'ਤੇ ਕਲਿੱਕ ਕਰੋਗੇ। ਅੱਗੇ ਸਰਚ ਬਾਕਸ ਦੇ ਵਿੱਚ ਰੂਰਲ ਟਾਈਪ ਕਰੋਗੇ, ਸਰਚ ਕਰੋਗੇ ਤਾਂ ਅੱਗੇ ਰੂਰਲ ਏਰੀਆ ਸਰਟੀਫਿਕੇਟ ਤੁਹਾਡੇ ਸਾਹਮਣੇ ਆ ਜਾਵੇਗਾ। ਉਸ ਦੇ ਦਿੱਤੇ ਗਏ ਸਾਹਮਣੇ ਲਿੰਕ 'ਤੇ ਕਲਿੱਕ ਕਰੋਗੇ ਤਾਂ ਇੱਕ ਪੌਪਅਪ ਵਿੰਡੋ ਤੁਹਾਡੇ ਸਾਹਮਣੇ ਓਪਨ ਹੋਵੇਗੀ। ਉਸ ਦੇ ਅੱਠ ਨੰਬਰ ਪੁਆਇੰਟ ਦੇ ਵਿੱਚ ਐਪਲੀਕੇਸ਼ਨ ਫਾਰਮ ਲਿਖਿਆ ਹੈ। ਉਸ ਦੇ ਸਾਹਮਣੇ ਇੱਕ ਲਿੰਕ ਹੈ। ਲਿੰਕ 'ਤੇ ਕਲਿੱਕ ਕਰਕੇ ਤੁਸੀਂ ਉਸ ਅਗਲੇ ਫਾਰਮ 'ਤੇ ਪਹੁੰਚ ਜਾਓਗੇ। ਇੱਥੇ ਇੱਕ ਪੀ ਡੀ ਐਫ ਫਾਈਲ ਤੁਹਾਡੇ ਸਾਹਮਣੇ ਓਪਨ ਹੋਏਗੀ, ਜਿਸ ਦੇ ਵਿੱਚ ਦੋ ਪੇਜ ਨੇ। ਇਸ ਦੇ ਸੈਕਿੰਡ ਜੋ ਪੇਜ ਹੈ, ਉਹ ਆਪਣਾ ਇੱਕ self declaration cum verification form ਹੈ। ਦੋਸਤੋ, ਇਸ ਨੂੰ ਆਪਾਂ ਪ੍ਰਿੰਟ ਆਊਟ ਲੈ ਲੈਣਾ ਹੈ ਦੋ ਨੰਬਰ ਵਾਲੇ ਪੇਜ ਦਾ। ਸਿਰਫ ਇਸ ਦਾ ਪ੍ਰਿੰਟ ਆਊਟ ਲੈ ਕੇ ਫਿਰ ਇਸ ਨੂੰ ਆਪਾਂ ਪੈਨ ਨਾਲ ਭਰਨਾ ਹੈ।
ਜੀ ਦੋਸਤੋ, ਇਹ ਉਹੀ ਫਾਰਮ ਹੈ ਜੋ ਆਪਾਂ ਇੰਟਰਨੈਟ ਤੋਂ ਡਾਊਨਲੋਡ ਕਰਕੇ ਇਸ ਦਾ ਪ੍ਰਿੰਟ ਆਊਟ ਕੱਢਿਆ ਹੈ। ਸੋ ਦੋਸਤੋ, ਇੱਥੇ ਜਿੱਥੇ ਕਿ ਮੈਂ ਲਿਖਿਆ ਹੈ, ਇਸ ਤੋਂ ਉੱਪਰ ਇੱਕ ਬਾਕਸ ਬਣਿਆ ਹੋਇਆ ਹੈ। ਇਸ ਦੇ ਉੱਪਰ ਤਸਵੀਰ ਲਗਾਉਣੀ ਹੈ ਜਿਸ ਵੱਲੋਂ ਵੀ ਇਹ ਅਪਲਾਈ ਕੀਤਾ ਜਾਣਾ ਹੈ। ਇੱਥੇ ਪਾਸਪੋਰਟ ਸਾਈਜ਼ ਫੋਟੋ ਲੱਗ ਜਾਵੇਗੀ। ਇੱਥੇ ਉਸ ਪਰਸਨ ਦਾ ਨਾਮ ਆ ਜਾਏਗਾ। ਮੰਨ ਲਓ ਆਪਾਂ ਉਦਾਹਰਨ ਦੇ ਤੌਰ ਤੇ ਉਦਾਹਰਨ ਹੀ ਲਿਖ ਲੈਂਦੇ ਹਾਂ। ਇੱਥੇ ਉਦਾਹਰਨ ਸਿੰਘ, ਪੁੱਤਰ, ਪੁੱਤਰੀ ਜਾਂ ਪਤਨੀ ਜੋ ਵੀ ਹੋਏਗਾ, ਮਿਸਾਲ ਸਿੰਘ, ਠੀਕ ਹੈ ਜੀ। ਔਰ ਵਾਸੀ ਉਹਨਾਂ ਦਾ ਉੱਥੇ ਇੱਥੇ ਪਿੰਡ ਆ ਜਾਏਗਾ। ਫਿਰ ਜੋ ਵੀ ਬਲਾਕ ਪੈਂਦਾ ਹੈ ਉਹਨਾਂ ਦਾ ਇੱਥੇ ਬਲਾਕ ਆ ਜਾਏਗਾ। ਤਹਿਸੀਲ ਜਿਹੜੀ ਵੀ ਹੈ ਤਹਿਸੀਲ ਆ ਜਾਏਗੀ ਔਰ ਜ਼ਿਲ੍ਹਾ ਹੈ ਜੋ ਵੀ ਐਕਸ ਵਾਈ ਜ਼ੈਡ ਜ਼ਿਲ੍ਹਾ ਆ ਜਾਏਗਾ, ਠੀਕ ਹੈ ਜੀ। ਉਹ ਉਸ ਸਥਾਨ ਤੇ ਕਿੰਨੇ ਸਾਲਾਂ ਤੋਂ ਰਹਿ ਰਹੇ ਹਨ, ਵੀਹ, ਤੀਹ, ਪੈਂਤੀ, ਚਾਲੀ, ਪੰਜਾਹ ਜੋ ਵੀ ਹੈ ਇਸ ਜਗ੍ਹਾ ਤੇ ਆ ਜਾਏਗਾ। ਕਿਸ ਲਈ ਲੋੜੀਂਦਾ ਹੈ, ਖੁਦ ਲਈ ਹੈ ਤਾਂ ਖੁਦ ਲਈ ਤੇ ਟਿਕ ਕਰਨਾ ਹੈ। ਸਰਟੀਫਿਕੇਟ ਆਪਣੇ ਨਾਬਾਲਗ ਲੜਕੇ ਜਾਂ ਲੜਕੀ ਲਈ ਚਾਹੀਦਾ ਹੈ ਤਾਂ ਉਸ ਤੇ ਟਿਕ ਕਰਕੇ ਇੱਥੇ ਆਪਾਂ ਭਰ ਵੀ ਸਕਦੇ ਹਾਂ। ਇੱਥੇ ਦੋਸਤੋ ਆਪਾਂ ਆਪਣਾ ਵੋਟਰ I D card ਹੈ ਜੋ ਉਹ ਲਿਖ ਦੇਣਾ ਹੈ। ਇਸ ਤੋਂ ਬਾਅਦ ਇੱਥੇ ਬਿਆਨਕਰਤਾ ਦੇ ਸਾਈਨ ਹੋਣਗੇ ਜਿਨ੍ਹਾਂ ਵੱਲੋਂ ਕਿ ਇਹ ਅਪਲਾਈ ਕੀਤਾ ਜਾ ਰਿਹਾ ਹੈ। ਇੱਥੇ ਬਿਆਨਕਰਤਾ ਦੇ ਸਾਈਨ ਔਰ ਇੱਥੇ ਬਿਆਨਕਰਤਾ ਦੇ ਸਾਈਨ। ਸੋ ਦੋਸਤੋ, ਇਸ ਤੋਂ ਬਾਅਦ ਤੁਸੀਂ ਆਪਣੇ ਪਿੰਡ ਦੇ ਸਰਪੰਚ ਜਾਂ ਨੰਬਰਦਾਰ ਤੋਂ ਇਸ ਫਾਰਮ ਨੂੰ ਤਸਦੀਕ ਕਰਵਾ ਕੇ ਇੱਥੇ ਸਰਪੰਚ ਜਾਂ ਨੰਬਰਦਾਰ ਆਪਣਾ ਪੂਰਾ ਨਾਮ, ਪੰਚਾਇਤ ਦਾ ਨਾਮ ਵਗੈਰਾ ਲਿਖ ਦੇਣਗੇ। ਉਸ ਤੋਂ ਬਾਅਦ ਤੁਸੀਂ ਆਪਣੇ ਸੰਬੰਧਿਤ ਪੰਚਾਇਤ ਦੇ ਪੰਚਾਇਤ ਸਕੱਤਰ ਤੋਂ ਇਸ ਫਾਰਮ ਨੂੰ ਤਸਦੀਕ ਕਰਾ ਲੈਣਾ ਹੈ। ਪਹਿਲਾਂ ਤੁਸੀਂ ਨੰਬਰਦਾਰ ਔਰ ਸਰਪੰਚ ਤੋਂ ਤਸਦੀਕ ਕਰਵਾਉਣਾ ਹੈ, ਉਸ ਤੋਂ ਬਾਅਦ ਸੰਬੰਧਿਤ ਪੰਚਾਇਤ ਸਕੱਤਰ ਤੋਂ ਇਸ ਨੂੰ ਤਸਦੀਕ ਕਰਵਾ ਲੈਣਾ ਹੈ। ਜੇਕਰ ਤੁਹਾਨੂੰ ਨਹੀਂ ਪਤਾ ਕਿ ਪੰਚਾਇਤ ਸਕੱਤਰ ਕੌਣ ਹੈ ਤਾਂ ਤੁਸੀਂ ਆਪਣੇ ਪਿੰਡ ਦੇ ਸਰਪੰਚ ਨੂੰ ਪੁੱਛ ਸਕਦੇ ਹੋ, ਉਹ ਤੁਹਾਨੂੰ ਜ਼ਰੂਰ ਦੱਸਣਗੇ ਕਿ ਆਪਣੀ ਪੰਚਾਇਤ ਦਾ ਜੋ ਪੰਚਾਇਤ ਸਕੱਤਰ ਹੈ ਉਹ ਕੌਣ ਹੈ। ਸੋ ਦੋਸਤੋ, ਇਹ ਇੰਨਾ ਕੰਮ ਕਰਕੇ ਫਿਰ ਇਸ ਫਾਰਮ ਨੂੰ ਆਪਾਂ ਆਨਲਾਈਨ ਅਪਲੋਡ ਕਰਾਂਗੇ।
ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸਿਆ ਗਿਆ ਕਿ ਰੂਰਲ ਏਰੀਆ ਸਰਟੀਫਿਕੇਟ ਬਣਾਉਣ ਦੇ ਲਈ ਕਿਸ ਤਰ੍ਹਾਂ ਆਪਾਂ ਫਾਰਮ ਨੂੰ ਫਿਲ ਕਰਨਾ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਆਨਲਾਈਨ ਫਾਰਮ ਨੂੰ ਕਿਸ ਤਰ੍ਹਾਂ ਆਪਾਂ ਅਪਲਾਈ ਕਰਨਾ ਹੈ, ਕਿਸ ਤਰ੍ਹਾਂ ਇਹ ਡਾਕੂਮੈਂਟ ਨੇ ਜੋ ਉਹ ਆਪਾਂ ਅਪਲੋਡ ਕਰਨੇ ਹਨ ਔਰ ਹੋਰ ਕਿਹੜੇ-ਕਿਹੜੇ ਐਡੀਸ਼ਨਲ ਡਾਕੂਮੈਂਟ ਨੇ ਜੇ ਕਿ ਜਿਹੜੇ ਕਿ ਉਹ ਆਪਾਂ ਅਪਲੋਡ ਕਰਨੇ ਹਨ। ਸੋ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਸੋ ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ।